ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਚਲਾਈ ਜਾ ਰਹੀ ਸਕੀਮ ਬੀਡੀਐਸ, ਜਿਸ ਦੇ ਤਹਿਤ ਵੱਢਮੁੱਲੇ ਖਪਤਕਾਰਾਂ ਦਾ ਬਿਜਲੀ ਦਾ ਲੋਡ ਵਧਾਉਣ ਦੇ ਲਈ ਰਿਆਇਤ ਦੇ ਕੇ ਘੱਟ ਖਰਚੇ ਉੱਤੇ ਵਧਾਇਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਖਪਤਕਾਰਾਂ ਵੱਲੋਂ ਲੋੜੀਂਦੀ ਸਕੀਮ ਦੇ ਵਿੱਚ ਆਪਣੇ ਬਿਜਲੀ ਦੇ ਲੋਡ ਨੂੰ ਰਿਆਇਤ ਅਧੀਨ ਵਧਾਉਣ ਦੇ ਲਈ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗਣਾ ਪਿਆ। ਅੱਜ ਬਿਜਲੀ ਦਾ ਲੋਡ ਵਧਾਉਣ ਦੇ ਲਈ ਆਖਰੀ ਮਿਤੀ ਹੋਣ ਕਰਕੇ ਖਪਤਕਾਰਾਂ ਵੱਲੋਂ ਇਸ ਮਿਤੀ ਨੂੰ ਅੱਗੇ ਵਧਾਉਣ ਦੀ ਮੁੱਖ ਮੰਗ ਕੀਤੀ ਗਈ। ਜਿਹੜੀ ਇਸ ਦੀ ਅੱਜ ਆਖਰੀ ਮਿਤੀ ਹੈਗੀ ਹੈ, ਇਸ ਨੂੰ ਅੱਗੇ ਵਧਾਇਆ ਜਾਵੇ। ਤੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਤੇ ਜਿਹੜੇ ਬਜ਼ੁਰਗ ਨੇ ਜਾਂ ਹੋਰ ਕਿਸੇ ਚੀਜ਼ ਤੋਂ ਡਿਸੇਬਲ ਨੇ, ਉਹਨਾਂ ਵਿੱਚ ਵੀ ਅੱਜ ਇੱਕ ਰੋਸ ਹੈਗਾ ਕਿ ਇੱਥੇ ਨਾ ਕੋਈ ਪ੍ਰਬੰਧ ਹੈਗਾ ਤੇ ਇਸ ਜਿਹੜੀ ਮਿਤੀ ਹੈਗੀ ਹੈ, ਇਹ ਇਸ ਨੂੰ ਅੱਗੇ ਵਧਾਉਣ ਦੀ ਜਿਹੜੀ ਹੈ ਉਹ ਮੰਗ ਕਰ ਰਹੇ ਨੇ। ਹਾਂਜੀ ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
8 ਵਜੇ ਮੁੰਡੀਆਂ ਦੇ ਆਇਆ।
ਅੱਛਾ, ਅੱਜ ਇੰਨੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਕਿਸ ਕਰਕੇ ਲੱਗੀਆਂ ਹੋਈਆਂ ਨੇ?
ਇਹ ਹੁਣ ਦੇਖ ਲਓ ਜੀ ਨਾ, ਲੋਡ ਵਧਾਉਣੇ ਵਾਸਤੇ।
ਲੋਡ ਵਧਾਉਣ ਵਾਸਤੇ ਜੀ।
ਹਾਂਜੀ ਹਾਂਜੀ
ਅੱਛਾ, ਅੱਜ ਆਖਰੀ ਮਿਤੀ ਹੈਗੀ ਹੈ ਤੇ ਵੱਡੀ ਵੱਡੀ ਲਾਈਨਾਂ ਤੇ ਗਰਮੀ ਵੀ ਬਹੁਤ ਹੈਗੀ ਹੈ,
ਆਖਰੀ ਵਾਸਤੇ ਜੀ।
ਹਾਂਜੀ ਹਾਂਜੀ।
ਕੀ ਪਰੇਸ਼ਾਨੀ?
ਹਾਂ, ਖੜੇ ਕਰਕੇ ਪਰੇਸ਼ਾਨੀ, ਉਹਨੂੰ ਧੁੱਪਾਂ 'ਚ ਖੜ੍ਹ ਨਹੀਂ ਹੁੰਦਾ ਇੱਥੇ।
ਜੀ,
ਹਾਂ
ਸਵੇਰ ਦੇ ਖੜੇ ਆ, 8 ਵਜੇ ਦੇ ਖੜੇ ਆ ਜੀ ਇੱਥੇ।
ਹਾਂ
ਕੋਈ ਕਿਸੇ ਦਾ ਨੰਬਰ ਨਹੀਂ ਆ ਰਿਹਾ, ਇੱਕ ਕਾਊਂਟਰ ਆ ਜੀ।
ਹਾਂ, ਕੋਈ ਪਤਾ ਨਹੀਂ ਕਿੱਧਰ ਨੂੰ ਜਾਂਦੇ।
ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ ਖੜਿਆਂ ਨੂੰ?
ਸੁਬਾਹ ਦੇ 8 ਵਜੇ।
8 ਵਜੇ ਦੇ ਆ ਕੇ ਫਾਈਲਾਂ ਤਿਆਰ ਕਰਾਈਆਂ ਪਹਿਲਾਂ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਜੀ ਹੁਣ?
ਸਵੇਰ ਦੇ ਖੜੇ ਆ ਜੀ ਇੱਥੇ। ਮੰਗ ਤਾਂ ਇਹ ਵੀ ਇਹਨੂੰ ਕਾਊਂਟਰ ਹੋਰ ਲਾਉਣ ਜੀ, ਫਟਾਫਟ ਨਿਬੇੜਨ ਕੰਮ।
ਹਾਂ, ਉਹ ਲਾਉਣ ਬੰਦੇ, ਇੱਥੇ ਬੰਦੇ ਕੀ ਖੜਾਏ ਨੇ।
ਧੁੱਪਾਂ ਕਿੰਨੀ ਗਰਮੀ ਗਰਮੀ ਦੇ ਵਿੱਚ ਅੱਜ ਤਾਂ ਇੰਨਾ ਰਸ਼ ਹੈ ਜੀ, ਰਸ਼ ਦੇ ਵਿੱਚ ਇੰਨੇ 'ਚ ਮਤਲਬ ਗਰਮੀ ਦੇ ਵਿੱਚ ਬੜਾ ਔਖਾ ਜੀ। ਇਹਨਾਂ ਨੂੰ ਮਤਲਬ ਇਹ ਡੇਟ ਹੋਰ ਅੱਗੇ ਕਰ ਲੈਣੀ ਚਾਹੀਦੀ ਹੈ, ਮਹੀਨਾ 20 ਦਿਨ ਹੋਰ ਵਧਾ ਲੈਣ ਜੀ। ਇਹ ਇੱਕੋ ਲਖਤ ਇਹ ਅਨਾਉਂਸਮੈਂਟਾਂ ਕਰਾਤੀ ਸਾਰੇ ਪਿੰਡਾਂ ਦੇ ਵਿੱਚ ਇਹਨਾਂ ਨੇ। ਹੁਣ ਸਭ ਪਬਲਿਕ ਇਕੱਠੀ ਹੋ ਗਈ ਇੱਥੇ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਆ, ਨਾ ਕਿਸੇ ਚੀਜ਼ ਦਾ ਜੀ। ਸਵੇਰ ਦੇ 8 ਵਜੇ ਦੇ ਇੱਥੇ ਸਾਰੇ ਲਾਈਨਾਂ ਦੇ ਵਿੱਚ ਖੜ੍ਹੇ ਆ।
ਜੀ, ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ।
ਅਸੀਂ ਰਤਨਗੜ੍ਹ ਪਿੰਡ ਤੋਂ, ਕਲੇੜੀ ਪਿੰਡ ਹੈ।
ਰਤਨਗੜ੍ਹ ਤੋਂ।
ਹਾਂਜੀ।
ਤੇ ਅੱਜ ਇੱਥੇ morinda ਬਿਜਲੀ ਬੋਰਡ ਦੇ ਵਿੱਚ ਆਉਣ ਦਾ ਕੀ ਪਰਪਸ ਹੈ ਤੁਹਾਡਾ?
ਆਏ ਜੀ ਜਿਹੜਾ ਵਧਾਉਣ ਵਾਸਤੇ ਆਏ ਵੇ ਹਾਂ ਜੀ, ਲੋਡ ਵਧਾਉਣ ਵਾਸਤੇ ਜੀ।
ਲੋਡ ਵਧਾਉਣ ਵਾਸਤੇ।
ਸਾਡਾ ਮੁਸ਼ਕਿਲਾਂ ਹੀ ਮੁਸ਼ਕਿਲਾਂ ਜੀ, ਇੱਥੇ ਸਵੇਰ ਦੇ ਬੈਠੇ ਬੁਰਾ ਹਾਲ ਆ ਜੀ।
ਤੇ ਅੱਜ ਤੁਹਾਨੂੰ ਇੱਥੇ ਕੀ ਮੁਸ਼ਕਲ ਆ ਰਹੀ ਹੈ?
ਆਹ ਗਰਮੀ 'ਚ ਬਜ਼ੁਰਗਾਂ ਨੂੰ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ, ਕੋਈ ਬੈਠਣ ਦਾ ਸਾਧਨ ਨਹੀਂ ਹੈਗਾ, ਕੋਈ ਤਰੀਕ ਨਹੀਂ, ਕੋਈ ਟਾਈਮ ਦਿੱਤਾ ਜਾਵੇ ਇਹਨਾਂ ਨੂੰ। ਗਰੀਬ ਬੰਦਿਆਂ ਕੋਲ, ਕਿਸੇ ਕੋਲ ਪੈਸਾ ਹੈਗਾ, ਕਿਸੇ ਕੋਲ ਨਹੀਂ। ਅੱਜ ਡੇਟ ਤਾਂ ਵਧਣੀ ਜੀ ਵਧਾਉਣੀ ਚਾਹੀਦੀ ਹੈ ਜੀ।
ਆਪ ਕੀ ਮੰਗ ਕਰਦੇ ਹੋ? ਕੋਈ ਡੇਟ
ਡੇਟ ਵੀ ਵਧਾਈ ਜਾਵੇ, ਮਾੜਾ ਮੋਟਾ ਟਾਈਮ ਦਿੱਤਾ ਜਾਵੇ ਜੀ।
ਡਬਲ ਲਾਉਣੇ ਚਾਹੀਦੇ
ਉਰੇ ਕੋਈ ਸਾਧਨ ਨਹੀਂ ਹੈਗਾ, ਬੈਠਣ ਦਾ ਸਾਧਨ ਨਹੀਂ, ਖੜ੍ਹਨ ਦਾ ਸਾਧਨ ਨਹੀਂ। ਕੋਈ ਫਾਈਲਾਂ ਦੇ ਵਿੱਚ ਧੱਕਾ ਕਰ ਰਹੇ ਆ, ਇੰਨੇ ਇੰਨੇ ਪੈਸੇ ਬਣਾ ਰਹੇ ਆ ਸਾਰੇ। 100 ਰੁਪਏ ਫਾਈਲ ਦਾ ਤਿਆਰ ਕਰਦੇ ਆ, ਦੋ ਠੂੰਗਾ ਮਾਰਨ ਦੇ ਜੀ। ਕਿਆ ਕਰੂਗਾ ਜੀ ਗਰੀਬ ਬੰਦਾ?
ਫਾਈਲ ਦੀ ਗੱਲ ਕਰਦੇ ਹੋ, ਫਾਈਲ ਕਿੱਥੋਂ ਤਿਆਰ ਹੋ ਰਹੀ ਹੈ?
ਉਹ ਪਿੱਛੇ ਫਾਈਲਾਂ ਤਿਆਰ ਹੋ ਗਈਆਂ, ਧੱਕਾ ਪੈ ਰਿਹਾ ਜੀ। ਉੱਥੇ ਵੀ ਜਾ ਕੇ ਦੇਖ ਲਓ, 100 ਰੁਪਏ ਫਾਈਲ ਲੈਂਦੇ ਜੀ ਉਹ।
150 ਕਰਤਾ ਜੀ, 100 ਰੁਪਏ ਨੂੰ ਮੈਂ ਲਿਆ ਜੀ ਭਰਾ।
ਜੀ 150, ਪਹਿਲਾਂ 100 ਦਾ ਜੀ, ਹੁਣ 150 ਆ ਤੇ ਬਾਕੀ ਡੇਟ ਵਧਾਈ ਜਾਵੇ ਇਹਦੀ। ਭੀੜ ਬਹੁਤ ਆ, ਕਾਊਂਟਰ ਇੱਕ ਆ ਜੀ, ਬੰਦੇ ਜ਼ਿਆਦਾ, ਕਈ ਪਿੰਡਾਂ ਦਾ ਇਕੱਠ ਹੋ ਗਿਆ ਉਰੇ, 8-10 ਪਿੰਡ ਹੋਣਗੇ।
ਕੀ ਸਰਕਾਰ ਵੱਲੋਂ ਕੋਈ ਪਹਿਲਾਂ ਕੋਈ ਅਨਾਉਂਸਮੈਂਟ ਵਗੈਰਾ ਜਾਂ ਕੋਈ ਮਨਿਆਦੀ ਵਗੈਰਾ ਕਰਵਾਈ ਗਈ?
ਨਾ ਜੀ, ਇਹ ਤਾਂ ਇੱਕ ਦੋ ਦਿਨ ਤੇ ਹੋਇਆ ਰੌਲਾ, ਪਹਿਲਾਂ ਕੋਈ ਨਹੀਂ ਹੈਗਾ ਜੀ। ਪਹਿਲਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਪਹਿਲਾਂ ਪੁਰਾਣਾ ਚੱਲਦਾ ਆ ਰਿਹਾ ਜੀ।
ਅਸੀਂ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਜਿਹੜਾ ਲੋਡ ਵਧਾਉਣ ਦੀ ਆਖਰੀ ਮਿਤੀ ਹੈਗੀ ਹੈ ਤੇ ਲੋਕੀ ਅੱਜ ਲਾਈਨਾਂ ਦੇ ਵਿੱਚ ਖੜੇ ਹੋਏ ਨੇ।
ਪਾਲ ਸਿੰਘ ਜੀ, ਪਿੰਡ ਬਮਨਾੜਾ।
ਅੱਛਾ ਜੀ।
ਹਾਂਜੀ।
ਤੇ ਅੱਜ ਬਿਜਲੀ ਬੋਰਡ ਦੇ ਵਿੱਚ ਤੁਸੀਂ ਫਾਈਲ ਦਿੱਤੀ ਹੋਈ ਹੈ?
ਲੋਡ ਵਧਾਉਣ ਆਏ ਜੀ।
ਲੋਡ ਵਧਾਉਣ ਵਾਸਤੇ?
ਹਾਂਜੀ।
ਤੇ ਸਵੇਰੇ ਕਿੰਨੇ ਵਜੇ ਤੋਂ ਖੜੇ ਹੋ ਇੱਥੇ?
ਅਸੀਂ 9 ਵਜੇ ਤੋਂ।
9 ਵਜੇ ਤੋਂ ਖੜੇ ਹੋ?
ਹਾਂਜੀ।
ਤੇ ਕਾਫੀ ਲੰਬੀ ਲਾਈਨ ਲੱਗੀ ਹੋਈ ਹੈ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਥੋੜ੍ਹਾ ਜਿਹਾ ਟਾਈਮ ਵਧਣਾ ਚਾਹੀਦਾ ਜੀ।
ਅੱਛਾ ਜੀ।
ਹਾਂ ਜੀ, ਇਹ ਕਹਿੰਦਾ ਵੀ 2 ਕਿੱਲਾ ਅਸੀਂ ਵਧਾ, ਜਿਹੜਾ 30 ਕਿੱਲਾ ਹੋਇਆ ਤਾਂ ਇੱਕ ਅੱਧੀ ਕਿੱਲਾ ਹੋਰ ਵਧਣਾ ਚਾਹੀਦਾ। ਹਾਂਜੀ, ਕਿ ਪਿੰਡਾਂ 'ਚ ਪਤਾ ਨਹੀਂ ਅਲੌਸਮੈਂਟਾਂ ਹੀ 5-4 ਦਿਨ ਤੇ ਹੋਈਆਂ ਨੇ, ਅਲੌਸਮੈਂਟਾਂ ਹੋਈਆਂ ਨੇ। ਹਾਂਜੀ।
ਮੈਂ ਲੋਕਲ ਮੋਰਿੰਡੇ ਤੋਂ ਹਾਂ ਜੀ।
ਜੀ, ਤੇ ਅੱਜ morinda ਬਿਜਲੀ ਬੋਰਡ ਵਿੱਚ ਖੜੇ ਹੋ, ਤੁਹਾਡੇ ਹੱਥ ਵਿੱਚ ਫਾਈਲ ਹੈਗੀ ਹੈ, ਤੇ ਕੀ ਪਰਪਸ ਸੀਗਾ?
ਵੀਰੇ ਆ ਨਾ ਸਾਨੂੰ ਕੱਲ੍ਹ ਹੀ ਪਤਾ ਲੱਗਿਆ ਵੀ ਇਹ ਲੋਡ ਵਧਾਉਣਾ ਹੈ। ਅਸੀਂ ਪਹਿਲਾਂ ਤਾਂ ਫਾਈਲ ਤਿਆਰ ਕਰਵਾਈ, ਲਾਈਨ 'ਚ ਲੱਗ ਕੇ ਘੱਟ ਤੋਂ ਘੱਟ ਡੇਢ ਘੰਟਾ ਫਾਈਲ ਤਿਆਰ ਕਰਨ ਲੱਗ ਗਏ ਜੀ। ਅਤੇ ਫਿਰ ਅਸੀਂ 2 ਵਜੇ ਉਰੇ ਪਹੁੰਚ ਕੇ ਸਾਈਨ ਕਰਾਉਣ ਆਏ ਸੀ, ਤਾਂ ਸਾਨੂੰ ਉੱਥੇ ਅਫਸਰ ਸਾਹਿਬ ਨਹੀਂ ਮਿਲੇ, ਤਾਂ ਫਿਰ ਘੰਟਾ ਅਸੀਂ ਹੋਰ ਵੇਟ ਕੀਤੀ ਅਤੇ ਫਿਰ ਅਫਸਰ ਸਾਹਿਬ ਨੇ ਸਾਈਨ ਕੀਤੇ ਅਤੇ ਫਿਰ ਅੱਜ ਸਾਨੂੰ ਕਿਹਾ ਕਿ ਵੀ ਅੱਜ ਜਮ੍ਹਾਂ ਕਰਾ ਦਿਓ ਫਾਈਲ, ਅਤੇ ਅਸੀਂ ਫਾਈਲ ਜਮ੍ਹਾਂ ਕਰਾਉਣ ਆਏ, ਬਟ ਉਰੇ ਰਸ਼ ਬਹੁਤ ਸੀ।
ਕਿੰਨੇ ਵਜੇ ਤੋਂ ਖੜੇ ਹੋ?
ਵੀਰੇ ਮੈਂ 9 ਵਜੇ ਦਾ ਆਇਆ ਹੋਇਆ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਜੀ?
ਵੀਰੇ ਮੰਗ ਇਹੀ ਆ ਵੀ ਦੇਖੋ, ਇੱਕ ਤਾਂ ਉਰੇ ਪਾਣੀ ਦੀ ਕੋਈ ਫੈਸਿਲਿਟੀ ਨਹੀਂ ਹੈਗੀ। ਦੇਖੋ ਤੁਸੀਂ ਆਪ ਦੇਖ ਸਕਦੇ ਵੀ ਕਿੰਨਾ ਜ਼ਿਆਦਾ ਇਕੱਠ ਹੈ, ਔਰ ਸਿਰਫ ਇੱਕ ਇੱਕ ਦਾ ਕਾਊਂਟਰ ਹੈ, ਪਿੰਡਾਂ ਵਾਲਿਆਂ ਦਾ ਅਲੱਗ ਹੈ, ਸ਼ਹਿਰ ਵਾਲਿਆਂ ਦਾ ਅਲੱਗ ਹੈ, ਬਟ ਹੈ ਇੱਕ ਹੀ ਕਾਊਂਟਰ ਹੈ, ਇੱਕ ਬੰਦੇ ਉੱਪਰ ਸਾਰਾ ਹੀ ਲੋਡ ਪੈ ਗਿਆ। ਅਸੀਂ ਮੰਗ ਕਰਦੇ ਹਾਂ ਵੀ ਕਾਊਂਟਰ ਵਧਾਏ ਜਾਣ ਔਰ ਜਿਹੜੀ ਇਹ ਮਿਤੀ ਹੈ ਇਹਨੂੰ ਅੱਗੇ ਵਧਾਇਆ ਜਾਵੇ ਤਾਂ ਕਿ ਲੋਕਾਂ ਦਾ ਕੰਮ ਪੂਰਾ ਹੋ ਸਕੇ।
ਇਹ ਜਿਹੜੀ ਪ੍ਰੋਬਲਮ ਹੈਗੀ ਆ, ਇੱਥੇ 400 ਬੰਦਾ ਖੜਾ ਇੱਥੇ, ਇੱਕ ਬੰਦੇ ਨੂੰ ਇੱਕ ਘੰਟਾ ਲੱਗਦਾ ਰਸੀਦ ਕੱਟਣ ਨੂੰ। ਇਹ ਤਾਂ ਜਿਹੜੀ ਇਹਨਾਂ ਨੇ ਇੱਕੋ ਦਿਨ ਦੇ ਦਿੱਤਾ ਨਾ, ਇਹ ਬਹੁਤ ਮਾੜੀ ਗੱਲ ਕਿ ਸਰਕਾਰ ਇਮਤਿਹਾਨ ਲੈ ਰਹੀ ਲੋਕਾਂ ਦਾ। ਇਹ ਕਮ ਸੇ ਕਮ 5-7 ਹਫ਼ਤਾ ਹੋਰ ਵਧਾਇਆ ਜਾਏ ਤਾਂ ਗੱਲ ਬਣਨੀ ਆ। ਇੱਥੇ ਹਾਲਤ ਦੇਖੋ ਕੀ ਬਣਦੀ ਲੋਕਾਂ ਦੀ ਆ ਕੇ।
ਹਾਂ ਬਾਪੂ ਜੀ, ਇਹ ਦੱਸੋ ਕਿ ਅੱਜ ਖੜੇ ਕਿਸ ਪਰਪਸ ਤੋਂ, ਇਹ ਦੱਸੋ ਪਹਿਲਾਂ।
ਅਸੀਂ ਬੋਰਡ ਲੋਡ ਵਧਾਉਣ ਵਾਸਤੇ ਖੜੇ ਆਂ ਵੀ ਲੋਡ ਵਾਧੇ ਸਾਡਾ।
ਅੱਜ ਆਖਰੀ ਮਿਤੀ ਹੈਗੀ ਆ।
ਅੱਜ ਗਵਰਨਮੈਂਟ ਆਖਰੀ ਮਿਤੀ ਹੈ, ਪਰ ਆਖਰੀ ਦੀ ਗੱਲ ਬਣਨੀ ਨਹੀਂ ਹੈ। ਆਖਰੀ ਮਿਤੀ ਕੀ ਕਰੂਗੇ? ਇੱਥੇ ਬੰਦਾ 700-800 ਖੜਾ ਇੱਥੇ।
ਤੇ ਨਹੀਂ, ਪਰੰਤੂ ਤੁਹਾਨੂੰ ਹੁਣ ਪ੍ਰੋਬਲਮ ਕੀ ਆ ਰਹੀ ਹੈ ਜੀ?
ਪ੍ਰੋਬਲਮ ਇਹ ਆ ਰਹੀ ਵੀ ਸਾਡਾ ਲੋਡ ਮਤਲਬ ਕਹਿੰਦੇ ਵੱਧ ਹੈ, ਤੁਹਾਨੂੰ ਜੁਰਮਾਨਾ ਲੱਗੂਗਾ, ਡਰਾਈ ਜਾਂਦੇ ਨੇ ਬਿਨਾਂ ਮਤਲਬ ਦੇ ਜੀ। ਪਤਾ ਨੀ ਲਾਉਣਾ ਖਰੇ ਨਹੀਂ ਲਾਉਣਾ ਹੈਗਾ ਇਹਨਾਂ ਨੇ। ਫਿਰ ਲੋਡ ਵਧਾ ਕਮ ਸੇ ਕਮ ਸਾਨੂੰ ਇਹ ਤਾਂ ਸ਼ੁਕਰ ਹੈ ਸਾਡਾ ਬਈ।
ਤੇ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਸਾਡੀ ਇਹ ਵੀ ਕਮ ਸੇ ਕਮ ਇੱਕ ਹਫ਼ਤਾ ਹੋਰ ਵਧਾਇਆ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।
ਠੀਕ।
ਹਾਂ, ਪਾਣੀ ਦਾ ਕੱਪ ਵੀ ਨਹੀਂ ਹੈ, ਗਲਾਸ ਕੋਈ ਨਹੀਂ ਹੈ ਉਰੇ ਪਾਣੀ। ਹਾਂ।
ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਬੀਡੀਐਸ ਸਕੀਮ ਲਾਂਚ ਕੀਤੀ ਗਈ ਹੈ, ਜਿਹਦੇ ਤਹਿਤ ਵਡਮੁੱਲੇ ਖਪਤਕਾਰਾਂ ਦਾ ਲੋਡ ਰਿਆਇਤ ਦੇ ਕੇ ਘੱਟ ਖਰਚੇ ਦੇ ਉੱਤੇ ਵਧਾਇਆ ਜਾ ਰਿਹਾ ਹੈ। ਇਸ ਕਰਕੇ ਉਹ ਲੋਕ ਮੈਨੇਜਮੈਂਟ ਵੱਲੋਂ ਦਿੱਤੀ ਸਹੂਲਤ ਨੂੰ ਮੁੱਖ ਰੱਖ ਕੇ ਉਹਦਾ ਬੈਨੀਫਿਟ ਲੈਣ ਵਾਸਤੇ ਲੋਡ ਵਧਾਉਣ ਆ ਰਹੇ ਵੱਡੀ ਗਿਣਤੀ ਦੇ ਵਿੱਚ।
ਪਰ ਸਰ, ਟਾਈਮ ਬਹੁਤ ਘੱਟ ਦੱਸ ਰਹੇ ਆ ਤੁਹਾਡੇ ਕੋਲ ਜਿਹੜੇ ਇੱਥੇ ਮਹਿਕਮੇ ਵਾਲੇ ਆ, ਕਹਿੰਦੇ ਟਾਈਮ ਅੱਜ ਦਾ ਹੀ ਹੈਗਾ ਜੀ ਤੇ ਲਾਈਨਾਂ ਬਹੁਤ ਲੰਬੀਆਂ।
ਟਾਈਮ ਤਾਂ ਦਰਅਸਲ ਸੀਗਾ, ਪਰ ਲੋਕ ਹੀ ਕੁਛ ਕਾਰਨਾਂ ਕਰਕੇ ਅੱਜ ਲਾਸਟ ਡੇਟਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਬਾਕੀ ਉਹਦੇ ਵਾਸਤੇ ਆਪਣੇ ਲੈਵਲ 'ਤੇ ਅਸੀਂ ਦੋ ਕਾਊਂਟਰ ਖੋਲ੍ਹੇ ਹੋਏ ਨੇ, ਪੇਮੈਂਟਾਂ ਬਣਾਉਣ ਵਾਸਤੇ ਵੀ ਦੋ ਨੇ, ਕੈਸ਼ੀਅਰ ਵਾਸਤੇ ਵੀ ਦੋ ਬਿਠਾਏ ਹੋਏ ਨੇ। ਮੈਨੇਜ ਕਰ ਰਹੇ, ਪਰ ਇਕੱਠ ਬਹੁਤ ਜ਼ਿਆਦਾ ਹੈ, ਫਿਰ ਵੀ ਮੈਨੇਜ ਕਰਾਂਗੇ।
ਜਿਹੜੇ ਅੱਜ ਰਹਿ ਜਾਂਦੇ ਆ ਜੀ, ਉਹਨਾਂ ਦਾ ਫਿਰ ਕੋਈ ਹੱਲ ਕਰੋਗੇ, ਜਿਹੜੇ ਪਹੁੰਚੇ ਹੋਏ ਆ ਤੇ ਜਿਵੇਂ ਉਹ ਰਹਿ ਜਾਂਦੇ ਆ ਜੀ?
ਨਹੀਂ, ਅਸੀਂ ਤਾਂ ਕੋਸ਼ਿਸ਼ ਕਰਾਂਗੇ ਅੱਜ ਹੀ ਕਰਕੇ ਜਾਵਾਂਗੇ, ਕਿਉਂ ਅੱਜ ਤੋਂ ਬਾਅਦ ਇਹ ਡੇਟ ਕਲੋਜ਼ ਹੋ ਜਾਣੀ, ਉਹਦੇ ਵਾਸਤੇ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ।
ਸਰ, ਐਕਸਟੈਂਡ ਵਾਸਤੇ ਤੁਸੀਂ
ਹਾਂ, ਮੈਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ ਜੀ ਵੀ ਜਿਵੇਂ ਲੋਕਾਂ ਦੀ ਡਿਮਾਂਡ ਹੈਗੀ, ਜਿਵੇਂ ਇੱਥੇ ਖਪਤਕਾਰ ਪਹੁੰਚ ਰਹੇ ਆ, ਉਹਦੇ ਮੁਤਾਬਕ ਡੇਟ ਵਧਾਈ ਜਾਵੇ ਤਾਂ ਕਿ ਲੋਕ ਇਸ ਸਰਕਾਰ ਤੋਂ ਇਸ ਮੈਨੇਜਮੈਂਟ ਦੀ ਸਕੀਮ ਦਾ ਫਾਇਦਾ ਲੈ ਸਕਣ।
ਸਰ, ਇੱਥੇ ਬਜ਼ੁਰਗ ਵੀ ਆਏ ਹੋਏ ਨੇ ਨਾ, ਉਹ ਸਵੇਰ ਤੋਂ ਖੜ੍ਹੇ ਨੇ ਅਤੇ ਉਹ ਕਹਿ ਰਹੇ ਨੇ ਵੀ ਮਤਲਬ ਹੁਣ ਤੱਕ ਵੀ ਕੰਮ ਨਹੀਂ ਹੋਇਆ, ਵੀ ਕਾਊਂਟਰ ਇੱਕ ਹੈਗਾ। ਜੇਕਰ ਕਾਊਂਟਰਾਂ ਦੀ ਗਿਣਤੀ ਜ਼ਿਆਦਾ ਹੋਵੇ ਤਾਂ ਮਤਲਬ ਉਹਨਾਂ ਨੂੰ ਸੌਖ ਹੋ ਜਾਂਦੀ ਆ ਅਤੇ ਇਸ ਕਰਕੇ ਉਹ ਜਿਹੜੀ ਹੈ ਡੇਟ ਵਧਾਉਣ ਦੀ ਗੱਲ ਕਰ ਰਹੇ ਨੇ।
ਸਬਰਬਨ ਦੇ ਅੰਦਰ ਪਹਿਲਾਂ ਹੀ ਕਾਊਂਟਰ ਦੋ ਸਥਾਪਿਤ ਕੀਤੇ ਹੋਏ ਨੇ, ਪਰ ਲੇਕਿਨ ਖਪਤਕਾਰ ਇੰਨੇ ਜ਼ਿਆਦਾ ਨੇ, ਦੋ ਕਾਊਂਟਰਾਂ ਦੇ ਅੰਦਰ ਵੀ ਕਵਰ ਕਰਨ ਦੇ ਵਿੱਚ ਦਿੱਕਤ ਆਈ ਹੈ। ਫਿਰ ਵੀ ਅਸੀਂ ਆਪਣੀ ਮੈਕਸੀਮਮ ਕੋਸ਼ਿਸ਼ਾਂ ਕਰਕੇ ਬੰਦੇ ਲਾ ਕੇ ਕਵਰ ਕਰ ਰਹੇ ਹਾਂ।
ਸਰ, ਖਪਤਕਾਰਾਂ ਨੂੰ ਦੇਖਦੇ ਹੋਏ ਤਾਂ ਇਸ ਦੀ ਡੇਟ ਵਧਾ ਦੇਣੀ ਚਾਹੀਦੀ ਹੈ।
ਬਿਲਕੁਲ ਜੀ, ਅਸੀਂ ਵੀ ਆਪਣੇ ਉੱਚ ਅਧਿਕਾਰੀਆਂ ਤੱਕ ਇਸ ਗੱਲ ਦੀ ਪਹੁੰਚ ਕਰ ਰਹੇ ਹਾਂ ਵੀ ਇਹਦੀ ਡੇਟ ਵਧਾਈ ਜਾਵੇ ਤਾਂ ਕਿ ਲੋਕ ਸਹੂਲਤ ਦਾ ਲਾਹਾ ਸਕਣ।
ਵਧੀਆ ਸਾਹਿਬ, ਜਿਹੜੇ ਸੀਨੀਅਰ ਸਿਟੀਜ਼ਨ ਦੀ ਜਿਹੜੀ ਹੈਗੀ ਅਲੱਗ ਲਾਈਨ ਲਗਾ ਦੇਣੀ ਚਾਹੀਦੀ ਸੀਗੀ ਜੀ।
ਸੀਨੀਅਰ ਸਿਟੀਜ਼ਨ ਨੂੰ ਅਲੱਗ ਤੌਰ 'ਤੇ ਵੀ ਜੇ ਕੋਈ ਹੈਗਾ ਵੱਖਰੇ ਤੌਰ 'ਤੇ ਉਹਨਾਂ ਨੂੰ ਡੀਲ ਕੀਤਾ ਜਾਂਦਾ, ਜੇ ਕੋਈ ਪੇਸ਼ੈਂਟ ਹੈ ਉਹਨੂੰ ਵੀ ਵੱਖਰੇ ਤੌਰ 'ਤੇ ਡੀਲ ਕੀਤਾ ਜਾਂਦਾ ਤਾਂ ਕਿ ਕੋਈ ਦਿੱਕਤ ਨਾ।
ਇਹ ਕਾਫੀ ਚਿਰ ਤੋਂ ਜਾਗਰੂਕ ਕਰੇ, ਲਗਭਗ ਤਿੰਨ ਵਾਰ ਡੇਟ ਵੱਧ ਗਈ ਸੀ, ਸਭ ਕਿਆ ਕਹਿੰਦੇ ਜੀ। ਹਾਂਜੀ ਜੀ।
ਤੇ ਹੁਣ ਸਰ, ਇਹ ਟਾਈਮ ਜਿਹੜਾ ਪਬਲਿਕ ਮੰਗ ਕਰ ਰਹੀ ਹੈ ਵੀ ਟਾਈਮ ਹੋਰ ਜ਼ਿਆਦਾ ਚਾਹੀਦਾ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ।
ਹਾਂਜੀ, ਇਹ ਤਾਂ ਸਾਡੇ ਕੋਲ ਵੈਸੇ ਤਾਂ ਅੱਜ ਲਾਸਟ ਡੇਟ ਹੈ ਜੀ, ਕੋਈ ਪਿੱਛੋਂ ਆਈ ਜੀ ਸਾਨੂੰ ਕੋਈ ਹੁਕਮ ਜੀ ਤਾਂ ਅਸੀਂ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦੇਵਾਂਗੇ ਜੀ।
ਸਰ, ਕਿਸ ਅਹੁਦੇ ਤੇ ਹੋ ਤੁਸੀਂ ਇੱਥੇ?
ਡਬਲ ਏ ਜੀ, ਕਰੀਨ ਹੈ ਜੀ। ਹਾਂਜੀ।
ਵੀਰੇ, ਮੰਗ ਮੇਰੀ ਇਹ ਹੈ, ਥੋੜ੍ਹੀ ਡੇਟ ਵਧਣੀ ਚਾਹੀਦੀ ਹੈ ਇਹਦੀ। ਕਈ ਵਾਰ ਲੋਕਾਂ ਨੂੰ ਪਿੰਡਾਂ 'ਚ ਪਤਾ ਨਹੀਂ ਹੈ ਵੀ ਲੋਡ ਵੱਧ ਰਿਹਾ ਹੈ। ਇਹ ਲੋਡ ਨਾ ਲੋਕਾਂ ਨੂੰ ਪਤਾ ਲੱਗਿਆ ਇਹਦੇ ਬਾਰੇ, ਕੱਲ੍ਹ ਨੂੰ ਲੋਕਾਂ ਨੂੰ ਛਾਪਾ ਪੈ ਗਿਆ, ਖਰਚਾ ਪਊਗਾ ਲੋਕਾਂ ਨੂੰ ਇਹ। ਇਸ ਕਰਕੇ ਥੋੜ੍ਹੀ ਡੇਟ ਵਧਣੀ ਚਾਹੀਦੀ ਹੈ ਇਹਦੀ।
ਸਰ, ਤੁਸੀਂ ਕਹਿ ਰਹੇ ਹੋ ਲੋਕਾਂ ਨੂੰ ਪਤਾ ਨਹੀਂ ਹੈਗਾ, ਇਸ ਦਾ ਕੀ ਕਾਰਨ ਹੈ ਕਿ ਲੋਕਾਂ ਨੂੰ ਹੁਣ ਤੱਕ ਪਤਾ ਨਹੀਂ ਚੱਲਿਆ ਹੈਗਾ?
ਵੀ ਲੋਕਾਂ ਨੂੰ ਕਈ ਕੰਮ ਆਪਣੇ ਕੰਮਾਂ ਕਾਰਾਂ ਰੁੱਝੇ ਆ, ਨਹੀਂ ਲੋਕਾਂ ਨੂੰ ਪਤਾ। ਕੋਈ ਦਿਹਾੜੀ ਕਰਦਾ, ਕੋਈ ਜੋਬ ਕਰਦਾ, ਕੋਈ ਚੰਡੀਗੜ੍ਹ, ਨਹੀਂ ਲੋਕਾਂ ਨੂੰ ਇਹਦੇ ਬਾਰੇ ਪਤਾ। ਕੋਈ ਪਿੰਡ 'ਚ ਅਨਾਊਂਸਮੈਂਟ ਹੋਣੀ ਚਾਹੀਦੀ ਹੈ ਵੀ ਹਾਂ, ਲੋਡ ਵੱਧ ਰਿਹਾ, ਲੋਡ ਵਧਾਓ ਆਪਣਾ। ਅਗਰ ਲੋਡ ਨਾ ਵਧਾਇਆ ਤਾਂ ਉਹ ਲੋਕਾਂ ਨੂੰ ਖਰਚਾ ਪੈ ਸਕਦਾ ਲੋਕਾਂ ਨੂੰ, ਜਿਹਦਾ ਲੋਡ ਘੱਟ ਹੈ। ਇਸ ਕਰਕੇ ਥੋੜ੍ਹੀ ਡੇਟ ਵਧਣੀ ਚਾਹੀਦੀ ਹੈ ਇਹਦੀ।
ਜਾ ਰਿਹਾ ਕਿਉਂਕਿ ਟਾਈਮ ਜ਼ਿਆਦਾ ਲੱਗ ਰਿਹਾ ਜੀ।
ਸਰ, ਐਕਚੁਅਲੀ ਕਾਊਂਟਰ ਇੱਕ ਸੀਗਾ ਜੀ, ਕਾਊਂਟਰ ਇੱਕ ਸੀਗਾ, ਪਰ ਹੁਣ ਸਾਨੂੰ ਲੋਕਾਂ ਦੀ ਪਰੇਸ਼ਾਨੀ ਦੇਖ ਕੇ ਅਸੀਂ ਕਾਊਂਟਰ ਜਿਹੜੇ ਤਿੰਨ ਕਰਤੇ ਆ। ਇੱਕ ਉੱਧਰ ਖੁੱਲ੍ਹਿਆ ਪਿਆ, ਦੋ ਅਸੀਂ ਇੱਥੇ ਲੈ ਰਹੇ ਹਾਂ ਤਾਂ ਕਿ ਜਿੰਨਾ ਜਲਦੀ ਤੋਂ ਜਲਦੀ ਹੋ ਸਕੇ ਰਸ਼ ਨਿਬੇੜ ਸਕੇ। ਤਾਂ ਅਸੀਂ ਹਾਂਜੀ, ਇਹ ਸਬਰਬਨ ਦਾ ਜੀ, ਸ਼ਹਿਰ ਦਾ ਸਾਹਮਣੇ ਵਾਲਾ ਦਫ਼ਤਰ ਹੈ।
ਸਰ, ਸ਼ਹਿਰੀ ਖੇਤਰ ਦਾ ਅਲੱਗ ਹੈ ਨਾ ਤੇ ਅਰਬਨ? ਹਾਂਜੀ ਜੀ।
ਈਵਨ ਕਿ ਅਸੀਂ ਇੰਨੀ ਵੀ ਰਿਲੈਕਸੇਸ਼ਨ ਕਰ ਲਈ ਹੈ ਵੀ ਹਜੇ ਜਿਹੜੀ ਰਿਪੋਰਟ ਹੈ ਵੀ ਰਿਪੋਰਟ ਅਸੀਂ ਆਪ ਜੀਆਂ ਤੋਂ ਕਰਵਾ ਲਾਂਗੇ, ਵੀ ਹਜੇ ਜਿੰਨੀ ਅਮਾਊਂਟ ਜਮ੍ਹਾਂ ਹੋ ਸਕੇ, ਤਾਂ ਕਿ ਜਿਹੜੇ ਲੋਕਾਂ ਨੂੰ ਗਰਮੀ ਦਾ ਇੰਨਾ ਸਾਹਮਣਾ ਕਰਨਾ ਪਏ ਉਹ ਵੀ ਠੀਕ ਹੋ ਜਾਵੇ ਅਤੇ ਜਲਦੀ ਜਲਦੀ ਲੋਕ ਆਪਣੇ ਘਰਾਂ ਨੂੰ ਵਾਪਸ ਜਾ ਸਕਣ।
ਸਰ, ਲੋਕਾਂ ਦੀ ਇੱਕ ਖਾਸ ਮੰਗ ਇਹ ਹੈਗੀ ਹੈ ਕਿ ਇਸ ਦੀ ਜਿਹੜੀ ਡੇਟ ਹੈਗੀ ਅੱਜ ਆਖਰੀ ਹੈ ਤੇ ਇਹਦੇ ਵਿੱਚ ਥੋੜ੍ਹਾ ਵਾਧਾ ਹੋਣਾ ਚਾਹੀਦਾ ਤਾਂ ਕਿ ਲੋਕ।
ਹਾਂਜੀ ਹਾਂਜੀ ਸਰ, ਐਕਚੁਅਲੀ ਸਕੀਮ ਜਿਹੜੀ ਸੀ ਐਕਚੁਅਲੀ ਪਿੱਛੋਂ ਦੀ 4 ਤੋਂ 5 ਮਹੀਨੇ ਦੀ ਚੱਲ ਰਹੀ ਹੈ।
ਜੀ
ਪਹਿਲਾਂ ਸ਼ਾਇਦ ਜਾਂ ਤਾਂ ਕੁਛ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੁਛ ਹੋਈ ਹੈ, ਜਿਸ ਕਰਕੇ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੋ ਪਾਈ।
ਜੀ।
ਪਰ ਹੁਣ ਜਿਉਂ ਜਿਉਂ ਪਤਾ ਲੱਗ ਰਿਹਾ, ਲੋਕ ਆ ਰਹੇ ਹੈ। ਹਾਂ, ਜੇ ਅਗਰ ਡੇਟ ਵੱਧਦੀ ਹੈ ਤਾਂ ਲੋਕਾਂ ਨੂੰ ਜ਼ਰੂਰ ਇਸ ਦਾ ਬੈਨੀਫਿਟ ਹੋਏਗਾ। ਹਾਂਜੀ,
ਸਰ, ਉਹਨਾਂ ਵੱਲੋਂ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਇਸ ਚੀਜ਼ ਦਾ ਤੇ ਮਤਲਬ ਪਿਛਲੇ 2 ਦਿਨ ਤੋਂ ਹੀ ਪਤਾ ਲੱਗਿਆ, ਇਸ ਕਰਕੇ ਰਸ਼ ਜ਼ਿਆਦਾ ਹੋ ਗਿਆ।
ਠੀਕ ਹੈ ਜੀ। ਨਹੀਂ ਸਰ, ਇਸਦੀ ਜਿਹੜੀ ਹੈਗੀ ਹੈ ਸਾਡੀ ਸਾਈਟ ਦੇ ਉੱਪਰ ਵੀ ਪ੍ਰੋਪਰ ਚੱਲ ਰਹੀ ਹੈ। ਸਾਡੀ PSP site ਜਿਹੜੀ ਹੈ ਉਹਦੇ ਉੱਪਰ ਪ੍ਰੋਪਰ ਇਹਦਾ ਡਿਟੇਲ ਆ ਰਹੀ ਹੈ ਵੀ ਇਹ BDS scheme ਚੱਲ ਰਹੀ ਹੈ।
ਜੀ।
ਈਵਨ ਕਿ ਇਹਦੇ ਬਾਰੇ ਜਿਹੜੇ ਹੈਗੇ ਆ ਵੀ ਲੋਕਾਂ ਨੂੰ ਵੀ ਪ੍ਰਚਾਰ ਕੀਤਾ ਜਾ ਰਿਹਾ। ਜਿਹੜੇ ਕੋਈ ਆਉਂਦੇ ਅਸੀਂ ਸਾਡੇ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ ਵੀ BDS ਚੱਲ ਰਿਹਾ, ਅਗਰ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਦੱਸੋ ਜੇ ਕਿਸੇ ਨੇ ਜਮ੍ਹਾਂ ਕਰਵਾਉਣੀ ਹੈ।
ਸਰ, ਇਸ 'ਤੇ ਵਿਚਾਰ ਕੀਤਾ ਜਾ ਸਕਦਾ ਹੈ ਵੀ ਅੱਗੇ ਜਿਹੜੀ ਡੇਟ ਹੈਗੀ ਵਧਾਈ ਜਾ ਸਕਦੀ?
ਸਰ, ਉੱਪਰ ਗਈ ਹੈ ਜੀ ਇਸ ਦੇ ਬਾਰੇ, ਇਹਦੇ ਬਾਰੇ ਡਿਮਾਂਡ ਗਈ ਹੋਈ ਹੈ ਅੱਗੇ।
ਜੀ।
ਬਾਕੀ ਜਿਵੇਂ ਉੱਚ ਅਧਿਕਾਰੀ ਕਰਦੇ ਇਸ ਦੇ ਬਾਰੇ, ਉਵੇਂ ਸਾਨੂੰ ਅੱਗੇ ਨੌਲੇਜ ਮਿਲ ਜਾਏਗੀ।
ਸਰ, ਅੱਜ ਦੀ ਮਿਤੀ ਦੇ ਵਿੱਚ ਕਿੰਨੇ ਖਪਤਕਾਰਾਂ ਵੱਲੋਂ ਅੱਜ?
ਸਰ, ਕੱਲ੍ਹ ਸਾਡੇ ਜੀ 107 ਕੰਜ਼ਿਊਮਰ ਆਏ ਸੀਗੇ।
ਜੀ।
ਅੱਜ ਜਿਹੜੇ ਹੁਣ ਤੱਕ ਹੈ ਜੀ ਅਪਰੋਕਸੀਮੇਟ 200 ਤੋਂ ਉੱਪਰ ਹੋ ਚੁੱਕਿਆ ਜੀ ਜਿਹੜਾ।
ਅੱਜ ਹੀ ਡੇਟ?
ਹਾਂਜੀ, 200 ਤੋਂ ਉੱਪਰ ਹੋ ਚੁੱਕੇ ਨੇ ਅੱਜ।
ਜੀ।
ਹਾਂਜੀ, ਠੀਕ।